ਜਿੱਦਣ ਥੱਕ ਗਿਆ ਉਦਣ ਫਿਰ ਪੰਜਾਬ ਪੰਜਾਬ ਨਹੀਂ ਰਹਿਣਾ। ਇਹ ਨਹੀਂ ਥੱਕਦਾ ਜੀ ਕਦੇ ਵੀ ਜੀ। ਪੰਜਾਬ ਚੜ੍ਹਦੀ ਕਲਾ 'ਚ ਹੈ ਜੀ। ਬਸ ਇਹਨੂੰ ਵੰਗਾਰਨ ਦੀ ਲੋੜ ਪੈਂਦੀ ਆ, ਤੁਸੀਂ ਵੰਗਾਰੋ ਤਾਂ ਸਹੀ। ਮੈਂ ਪਹਿਲੇ ਵੀ ਸਵੇਰੇ ਵੀ ਗੱਲ ਕੀਤੀ ਕਿ ਪੰਜਾਬ ਦੇ ਯੂਥ ਨੂੰ ਇੱਕ ਵਾਰ ਵੰਗਾਰੋ ਤਾਂ ਸਹੀ, ਜਿਹਤੇ ਮਰਜ਼ੀ ਸਿਰ ਮੰਗ ਲਓ, ਹੁਣ ਵੀ ਦੇਣ ਨੂੰ ਤਿਆਰ ਹੈ। ਮੈਂ ਕੀ ਇੱਕ ਮੈਂ ਕੋਈ ਬਹੁਤ ਵੱਡਾ ਉਹ ਨਹੀਂ ਹੈ, ਸਾਰਿਆਂ ਦੇ ਹੱਥ 'ਚ ਫੋਨ ਹੁੰਦੇ, ਸਾਰਾ ਦਿਨ ਏਦਾਂ ਏਦਾਂ ਕਰੀ ਜਾਂਦੇ। ਮੈਂ ਇੱਕ ਸਿਰਫ ਸੁਨੇਹਾ ਲਾਇਆ, ਪਰ ਲਾਉਣ ਦਾ ਤਰੀਕਾ ਹੈ, ਵੰਗਾਰੋ ਨੌਜਵਾਨ ਨੂੰ ਵੀ ਉੱਠੋ ਭਾਈ, ਨਿਕਲੋ। ਅੱਜ ਉਹ ਬੰਦੇ ਵੀ ਸੀਗੇ ਜਿਹਦੀ ਇੱਕ ਬਾਂਹ ਵੀ ਨਹੀਂ ਹੈ, ਇੱਕ ਲੱਤ ਵੀ ਨਹੀਂ, ਉਹ ਵੀ ਅੱਜ ਸਿਰ ਤੇ ਮੋਢੇ ਤੇ ਲੈ ਕੇ ਜਾ ਰਹੇ ਸੀਗੇ ਜੀ। ਮੈਂ ਉਹੀ ਤੋਂ ਵੱਧ ਕੇ ਕੀ ਐਗਜ਼ਾਮਪਲ ਦਈਏ ਤੁਹਾਨੂੰ? ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ, ਜਿਹੜੇ ਮੇਰੇ ਇੱਕ ਸੁਨੇਹੇ ਤੇ ਭਾਜੀ ਇੱਥੇ ਮੈਨੂੰ ਫੋਨ ਮੇਰਾ ਡੈੱਡ ਹੋ ਗਿਆ ਜੀ ਵੱਜ ਵੱਜ ਕੇ, ਕਦੋਂ ਕਿੱਥੇ ਆਣਾ, ਦੱਸੋ ਭਾਜੀ, ਦੱਸੋ ਭਾਜੀ। ਉਹਨਾਂ ਨੂੰ ਇੱਕ ਚੰਗੇ ਲੀਡਰ ਦੀ ਲੋੜ ਹੁੰਦੀ ਹੈ। ਅਸੀਂ ਲੀਡਰ ਤਾਂ ਕਹਿ ਨਹੀਂ ਸਕਦੇ ਆਪਣੇ ਆਪ ਨੂੰ, ਪਰ ਅਸੀਂ ਵੰਗਾਰ ਤਾਂ ਸਕਦੇ ਆ ਵੀ ਆਓ ਭਾਈ, ਪਹੁੰਚੋ, ਨਿਕਲੋ। ਨੌਜਵਾਨ ਸੁਣਦਾ ਯਾਰ, ਅਸੀਂ ਐਵੇਂ ਕਹੀਏ ਕਿ ਨੌਜਵਾਨ ਸੁਣਦਾ ਨਹੀਂ? ਨੌਜਵਾਨ ਬਹੁਤ ਸੁਣਦਾ ਭਾਜੀ। ਤੁਹਾਡੇ ਸਾਹਮਣੇ ਹੀ ਆ, ਕੱਲ੍ਹ ਦੰਗਾ ਲਾਇਆ ਹਰੀਪੁਰ ਦਾ, ਹਰੀਵਾਲ ਦਾ, ਤੇ ਥੋੜਾ ਜਿਹਾ ਬ- ਬ- ਮਤਲਬ ਪਹਿਲੇ ਸੀਗਾ ਉੱਥੇ ਇਕੱਠ, ਜਦੋਂ ਇੱਕ ਅਸੀਂ ਮਾੜਾ ਜਿਹਾ ਜਾ ਕੇ ਤੇ ਹੱਲਾ ਮਾਰਿਆ ਹੱਥੋਂ ਹੱਥੀ ਅਸੀਂ, ਉਹ ਨਹੀਂ ਤਾਂ ਕਈ ਪਿੰਡ ਤਬਾਹ ਕਰ ਦੇਣੇ ਸੀ ਉਹਨੇ। ਬਾ ਕੋਈ ਮਾਣ ਵਾਲੀ ਗੱਲ ਨਹੀਂ, ਬਸ ਚੜ੍ਹਦੀ ਕਲਾ, ਬਸ ਉਹਦੇ ਹੁਣ ਆਸ ਨਾਲ ਤੁਰੇ ਹੋਏ ਆ ਜੀ। ਪੰਜਾਬ ਦਾ ਯੂਥ ਆਹ ਨੂੰ ਚੜ੍ਹਦੀ ਕਲਾ 'ਚ ਆ, ਇਹ ਏਦਾਂ ਹੀ ਰਹੂਗਾ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਟਾਈਮ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਜਿਵੇਂ ਆਪ ਜੀ ਨੇ ਜ਼ਿਕਰ ਕੀਤਾ ਕਿ ਪੰਜਾਬ ਨੂੰ ਭੰਡਿਆ ਗਿਆ, ਇਹ ਉੜਦਾ ਪੰਜਾਬ ਹੈ, ਨਸ਼ਈ ਪੰਜਾਬ ਆ, ਇਹ ਪੰਜਾਬ ਦੇ ਵਿੱਚ ਇਦਾਂ ਦੇ ਹੋ ਰਿਹਾ। ਠੀਕ ਹੈ ਗੱਲ, ਪਰ ਜਬੇ ਬੰਨ ਲਾਗਿਓ ਤਬੇ ਰੋਸ ਜਾਗਿਓ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਗੁਰੂ ਦਸਵੇਂ ਪਾਤਸ਼ਾਹ ਦੀ ਸਾਜੀ ਹੋਈ ਖਾਲਸਾ ਫੌਜ ਆ। ਮਾਨਸ ਕੀ ਜਾਤ ਸਭ ਏਕ ਹੀ ਪਛਾਨਬੋ। ਇਹ ਜਦੋਂ ਮਾਨਸ ਦੀ ਗੱਲ ਆ ਜਾਂਦੀ ਹੈ, ਜਦੋਂ ਸਾਂਝੀਵਾਲਤਾ ਦਾ ਸੰਦੇਸ਼ ਆ ਜਾਂਦਾ, ਉਦੋਂ ਇਹ ਸਾਡੀ ਸਾਰਾ ਪੰਜਾਬ ਜਿਹੜਾ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਸਾਰੇ ਬੰਨੇ ਨੂੰ ਨਾ ਕੀ ਹੀਰਾਂ ਕੱਤ ਕੇ ਚੱਲ ਪੈਂਦਾ। ਸੋ ਅੱਜ ਦਾ ਤੁਸੀਂ ਜੋ ਦੇਖ ਰਹੇ ਜੇ ਬਾਬਾ ਗੁਰਦਿੱਤਾ ਜੀ ਦਾ ਸਥਾਨ, ਜੋ ਕਿ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਉੱਪਰ ਸ਼ੋਭਾਇਮਾਨ ਹੈ, ਜਿੱਥੇ ਬਹੁਤ ਹੀ ਰਮਣੀਕ ਜਗ੍ਹਾ ਆ, ਜਿੱਥੇ ਇਲਾਕੇ ਦੀਆਂ ਨਹੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੀ ਆਸਥਾ ਪੂਰੀ ਹੁੰਦੀ ਆ। ਜਿਹੜਾ ਵੀ ਕੋਈ ਆਪਣੀ ਸ਼ਰਧਾ ਭਾਵਨਾ ਲੈ ਕੇ ਬਾਬਾ ਜੀ ਦੇ ਸਥਾਨ ਤੇ ਆਉਂਦਾ ਹੈ, ਉਹ ਮਹਾਰਾਜ ਬਾਬਾ ਜੀ ਦੀਆਂ ਸਥਾਨ ਆਸਾਂ ਮੁਰਾਦਾਂ ਪੂਰੀਆਂ ਕਰਦਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਬੜੇ ਉਪਰਾਲੇ ਕੀਤੇ ਸਾਰੇ ਪੰਜਾਬ ਦੇ ਵਿੱਚ, ਜਗ੍ਹਾ ਜਗ੍ਹਾ ਤੇ ਲੰਗਰ ਖੋਲ੍ਹ ਦਿੱਤੇ ਆ। ਅ, ਸੰਗਤਾਂ ਨੂੰ ਉਹ ਵੀ ਸੰਦੇਸ਼ ਦੇ ਰਹੇ ਆ, ਕਹਿ ਰਹੇ ਆ ਵੀ ਜਿੱਥੇ ਵੀ ਕੋਈ ਲੋੜ ਪੈਂਦੀ ਹੈ ਸਾਨੂੰ ਦੱਸੋ, ਉਹ ਹਰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਆ। ਸੋ ਅੱਜ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਵੀ ਸਾਨੂੰ ਸੁਭਾਗ ਮਿਲਿਆ ਇੱਥੇ ਆਉਣ ਦਾ। ਅਸੀਂ ਦੇਖ ਰਹੇ ਹਾਂ ਕਿ ਇਹ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਇਹ ਇੱਕ ਕੱਚੀਆਂ ਪਹਾੜੀਆਂ ਨੇ। ਠੀਕ ਹੈ ਜੀ।
ਤੇ ਕੋਸ਼ਿਸ਼ ਹੈ ਸੈਂਟਰ ਤੇ ਆਉਣਾ, ਐ ਨਹੀਂ ਵੀ ਮੰਗ ਕੇ ਲਵਾਂਗੇ।
ਕੋਈ ਪ੍ਰਸ਼ਾਸਨ ਹੈ ਨਹੀਂ, ਸੰਗਤ ਦੇ ਮਹਾਂਪੁਰਖ ਨੇ।
ਖੁਆੜਾ ਦਿਓ ਜੀ, ਖੁਆੜਾ, ਇੱਥੇ ਖੁਆੜਾ ਪਿਆ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਨੌਜਵਾਨਾਂ ਉੱਤੇ ਮਾਣ ਹੈ ਜੀ। ਦੁੱਖ ਦੀ ਘੜੀ ਦੇ ਵਿੱਚ ਜਦੋਂ ਕੋਈ ਮੁਸੀਬਤ ਆਂਦੀ ਹੈ, ਤਰਾਸਦੀ ਆਂਦੀ ਹੈ, ਜਦੋਂ ਆਮ ਬੰਦਾ ਜਾਂ ਜਿਹਦੇ ਵਿੱਚ will power ਘੱਟ ਹੁੰਦੀ ਹੈ, ਉਹ ਮੁਸੀਬਤ ਤੋਂ ਦੂਰ ਭੱਜਦਾ ਹੈ। ਉਸ ਵਕਤ ਪੰਜਾਬ ਦੇ ਨੌਜਵਾਨ ਮੁਸੀਬਤ ਵੱਲ ਨੂੰ ਭੱਜ ਰਹੇ ਨੇ ਕਿ ਤੂੰ ਭੱਜ ਜਾ ਪੰਜਾਬ ਵਿੱਚੋਂ, ਪੰਜਾਬ ਗੁਰਾਂ ਦੇ ਨਾਂ ਤੇ ਵੱਸਦਾ ਹੈ, ਬਾਬਾ ਨਾਨਕ ਦੀ ਖੇਤੀ ਵੀ ਵਸੇਗੀ, ਸਾਰੇ ਕਾਰਜ ਇਸੇ ਪ੍ਰਕਾਰ ਨਾਲ ਚੱਲੇਗੇ। ਬਾਬਾ ਜੀ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਨ੍ਹਾਂ ਦੀ ਮਹਾਨ ਸੇਵਾ, ਉਹਨਾਂ ਦੀ ਰਹਿਨਮਾਈ ਤਹਿਤ ਅਸੀਂ ਇਹ ਸਾਰੀ ਸੇਵਾ ਇਲਾਕਾ ਨੂਰਪੁਰ ਬੇਦੀ, ਮੈਂ ਇਕੱਲਾ ਨਹੀਂ, ਹਰ ਇੱਕ ਨੌਜਵਾਨ ਇਸ ਕੜੀ ਦੇ ਵਿੱਚ ਬਰਾਬਰ ਦਾ ਹਿੱਸੇਦਾਰ ਹੈ। Sri Anandpur Sahib ਦੇ ਨੌਜਵਾਨ ਬਰਾਬਰ ਦੇ ਹਿੱਸੇਦਾਰ ਹੈ। ਆ ਸਾਥੀ ਖੜੇ ਹੈ। ਜੇ ਹਰੀਆਲ ਦੇ ਬੰਨ੍ਹ ਦੀ ਗੱਲ ਕਰ ਲਈਏ ਤਾਂ ਉਹ ਬੰਨ੍ਹ ਵੀ ਅੱਜ ਜੇ ਰੁਕਿਆ ਹੋਇਆ ਹੈ ਤਾਂ ਸਰਕਾਰਾਂ, ਮੈਂ ਚਲੋ ਕਿਸੇ ਦੀ ਪਰਖੋਈ ਨਹੀਂ ਕਰਦਾ, ਤਾਂ ਸਾਡੇ ਨੌਜਵਾਨਾਂ ਕਰਕੇ ਸਭ ਬੰਨ੍ਹ ਰੁਕੇ ਹੋਏ ਨੇ। ਜੇ ਅੱਜ ਪਟੜੀਆਂ ਤੇ ਨਹਿਰ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੇਵਾਦਾਰ ਬਾਬਾ ਜੀ ਪੁੱਜਦੇ ਹੈ। ਜੇ ਅੱਜ ਇੱਧਰ ਚਮਕੌਰ ਸਾਹਿਬ ਦੀ ਗੱਲ ਕਰ ਲਈ, ਅੱਜ ਜੇ ਜੇ ਕਹਿੰਦੇ ਨਾ ਪੁਰਾਣੇ ਸਮੇਂ ਦੇ ਵਿੱਚ ਵੀ ਗਊ ਦੇ ਸਿੰਗਾਂ ਪਰ ਧਰਤੀ ਟਿਕੀ ਵੀ, ਉਹ ਤਾਂ ਚਲੋ ਪਤਾ ਨਹੀਂ ਨਾ ਦੇਖੀ ਹੈ, ਪਰ ਇਸ ਵਕਤ ਸੰਤ ਮਹਾਪੁਰਸ਼ਾਂ, ਪੰਜਾਬ ਦੇ ਜਵਾਨਾਂ, ਇਹਨਾਂ ਯੋਧਿਆਂ ਦੇ ਮੋਢਿਆਂ ਦੇ ਉੱਤੇ ਸਾਡੇ ਬੰਨ੍ਹ ਔਰ ਨਹਿਰਾਂ ਟਿਕੇ ਵੇ, ਜਿਹੜੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਇਸ ਹਾਲਾਤ 'ਚ ਪੁੱਜੇ ਹੈ। ਸਾਡੇ ਸਾਰੇ ਇਲਾਕੇ ਦੀ ਸੇਵਾ ਕਿਰਤੀ ਕਿਸਾਨ ਮੋਰਚਾ, ਜਿਹਦਾ ਸਾਡਾ ਵੀਰ ਸਿੰਘ ਬੜਵਾ ਸਾਥੀ ਹੈ, ਇਹਨਾਂ ਨੌਜਵਾਨਾਂ ਨੇ ਦਿਨ ਰਾਤ, ਬਹੁਤ ਸਾਰੀ ਲੰਬੀ ਕਤਾਰ ਹੈ, ਨਰੇਸ਼ ਜੀ ਹੈ, ਜਸਵੀਰ ਸਿੰਘ ਨਲੋਟੀ ਹੈ, ਉਸ ਤੋਂ ਬਾਅਦ ਸੁਖਵਿੰਦਰ ਸਿੰਘ ਬੜਵਾ ਹੈ, ਉਸ ਤੋਂ ਬਾਅਦ ਵੀ ਬਹੁਤ ਸਾਰੇ ਨਾਮ ਹੈ ਜਿਹੜੇ ਮੈਂ ਲੈਣੇ ਵੀ ਭੁੱਲ ਜਾਵਾਂ, ਮਾਫ ਕਰਨਾ। ਇਹ ਐਦਾਂ ਦੀ ਇੱਕ ਲਹਿਰ ਉੱਠੀ ਵੀ ਇਹ ਅਕਾਲ ਪੁਰਖ, ਜੇ ਆਪਾਂ ਕਹੀਏ ਬਾਬਾ ਗੁਰਦਿੱਤਾ ਜੀ ਦਾ ਅਸੀਂ ਨਹੀਂ ਕੁਝ ਕਰ ਸਕਦੇ, ਇੰਨੇ ਯੋਗ ਨਹੀਂ ਹੈ, ਉਹ ਕੋਈ ਕਲਾ ਵਰਤ ਕੇ ਦੇਖ ਰਹੇ ਆ, ਪਰਖ ਰਹੇ ਆ ਸਾਨੂੰ ਤੁਹਾਨੂੰ ਸਾਰਿਆਂ ਨੂੰ। ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਅੱਜ ਇੱਥੇ ਖਾਨ ਵੀ ਹੈ, ਅੱਜ ਇੱਥੇ ਕੁਮਾਰ ਵੀ ਹੈ, ਅੱਜ ਇੱਥੇ ਸਿੰਘ ਵੀ ਹੈ। ਦੇਖੋ ਕਿੱਡੀ ਵੱਡੀ ਖੇਡ ਹੈ ਮਾਲਕ ਦੀ। ਔਰ ਇਸ ਪੂਰੀ ਸੇਵਾ ਦੇ ਵਿੱਚ ਜਿੰਨੀ ਆ ਦਰਸ਼ਨ ਡਿਉੜੀ ਹੈ, ਸ਼ਾਇਦ ਇਹ ਮੇਰੇ ਹਿਸਾਬ ਨਾਲ ਉਸ ਵੇਲੇ ਦੀ ਹੈ ਜਦੋਂ ਗੁਰੂ ਮਹਾਰਾਜ ਨੇ ਤਪ ਕੀਤਾ ਸੀਗਾ। ਜੇ ਇਸ ਮਹਾਕਾਰਜ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਤਿਲ ਫੁੱਲ ਪਾ ਰਹੇ ਆ, ਬੇਸ਼ੱਕ ਟਰਾਲੀਆਂ ਦੀ ਟਰਾਲੀਆਂ ਆ ਰਹੀਆਂ, ਗੱਟੇ ਆ ਰਹੇ, ਨੌਜਵਾਨ ਆ ਰਹੇ, ਇਤਿਹਾਸ ਬਣੇਗਾ। ਮੈਂ ਇੱਕ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਕਰਾਂਗਾ ਵੀ ਇਹ ਤਾਂ ਇੱਕ ਆਰਜੀ ਪ੍ਰਬੰਧ, ਹੜ੍ਹ ਰੋਕੂ ਕਾਰਵਾਈ ਜਾਂ ਧਸਾਵ ਰੋਕੂ ਕਾਰਵਾਈ ਹੋ ਜਾਣੀ ਹੈ, ਮਾਲਕ ਦੀ ਕਿਰਪਾ ਨਾਲ ਬਚਾਅ ਹੋ ਜਾਣਾ ਹੈ, ਪਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਤੁਰੰਤ ਇਹਦੀ ਪਲਾਨਿੰਗ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਹ ਉਹਨਾਂ ਦੇ ਅੰਤਰਗਤ ਆਉਂਦਾ ਹੈ। ਜੋ ਮੈਨੂੰ ਪਤਾ ਲੱਗਿਆ ਜਾਣਕਾਰੀਆਂ, ਚਾਰ ਕਮਰੇ ਆ ਜਿਹੜੇ ਅ, ਜਿੱਥੇ ਅਖੰਡ ਪਾਠ ਸਾਹਿਬ ਦੇ ਜਾਪ ਚੱਲਦੇ ਆ, ਉਹਨਾਂ ਨੂੰ ਧਸਾਵ ਲੱਗਿਆ ਹੈ। ਇੱਧਰ ਪੁਰਾਤਨ ਥੜਾ, ਉੱਥੇ ਧਸਾਵ ਲੱਗਿਆ ਹੈ ਪਾਣੀ ਦੇ ਟੈਂਕ ਦੇ ਨਾਲ, ਦਰਸ਼ਨ ਡਿਉੜੀ ਦੇ ਨਾਲ ਧਸਾਵ ਲੱਗਿਆ ਹੈ। ਡਿਲੇ ਨਹੀਂ ਕਰਨਾ ਚਾਹੀਦਾ, ਪੱਕੀ ਪਲਾਨਿੰਗ ਕਰਕੇ ਇਹਨੂੰ ਚਾਰੇ ਪਾਸੇ ਤੇ ਪੱਕੇ ਡੰਗੇ ਨਾਲ ਬੰਨ੍ਹ ਜਾਣਾ ਚਾਹੀਦਾ। ਫਿਲਹਾਲ ਅਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਮਹਾਨ ਸੇਵਾ ਤੇ ਨਤਮਸਤਕ ਹੋ ਕੇ ਵੱਡੇ ਧੰਨਵਾਦੀ ਹਾਂ।